ਨਾ ਹੱਲ ਹੋਇਆ, ਅਸੀਂ 2 ਤਰੀਕ ਨੂੰ ਬੀਡੀਓ ਦਫ਼ਤਰ ਜਾਵਾਂਗੇ। ਅਸੀਂ ਧਰਨਾ ਪਿੰਡ ਦਾ ਸਾਨੂੰ ਆਖੇ ਵੀ ਦਬਾ ਲੂਗਾ, ਅਸੀਂ ਦਬਣ ਵਾਲੇ ਵੀ ਹੈ। ਪਾਣੀ ਛੱਡਦੇ ਅੱਧਾ ਘੰਟਾ, ਇੱਕ ਫਾਰਮੈਲਿਟੀ ਪੂਰੀ ਕਰਦੇ ਆ, ਪਾਣੀ ਨਹੀਂ ਛੱਡਦੇ। ਪਾਣੀ ਦੀ ਅਸੀਂ ਕੈਂਟਰ ਪਵਾਉਣੇ ਆ ਪਾਣੀ ਦੇ, 4-400, 5-500 ਰੁਪਈਆ ਲਾ ਕੇ ਭਾਖੜਾ ਤੋਂ ਮੰਗਾਉਣੇ ਅਸੀਂ, 900 ਰੁਪਈਏ ਦਾ ਕੈਂਟਰ ਪਵਾਉਣੇ ਅਸੀਂ। ਸਰਪੰਚ ਸਾਹਿਬ ਆਏ ਸੀ, ਆ ਕੇ ਇੱਥੇ ਬਸ ਕੁਰਸੀ ਤੇ ਬਹਿ ਗਏ। ਉਹਨੇ ਕੋਈ ਬੀਬੀਆਂ ਨੂੰ ਇਹ ਨਹੀਂ ਪੁੱਛਿਆ। ਉਹ ਸਮਾਂ ਦੀ ਪਤਾ ਕੀ ਕਹਿ ਕੇ ਗਏ ਆ ਜਾਣ ਲੱਗੇ ਵੀ ਅੱਧਾ ਘੰਟਾ ਇਹ ਆ ਕੇ ਇੱਥੇ ਬੈਠਿਆ ਕਰਨਗੀਆਂ, ਫਿਰ ਤੁਸੀਂ ਪਾਣੀ ਛੱਡ ਦਿਆ ਕਰੋ।
ਕੋਈ ਇਹ ਨਹੀਂ ਹੈਗਾ ਵੀ ਕਿਸੇ ਦੇ ਇੱਕ ਦੇ ਪਾਰਟੀਕੂਲਰ ਨਹੀਂ ਜਾਂਦਾ, ਜਿੱਥੇ ਮਰਜ਼ੀ ਜਾ ਵੜੋ, ਪਿੰਡ 'ਚ ਕਿਸੇ ਘਰੇ ਜਾ ਵੜੋ, ਹਰ ਕਹਿੰਦਾ ਬਾਈ ਜੀ ਪਾਣੀ ਨਹੀਂ ਆਉਂਦਾ।
9-9 ਹਜ਼ਾਰ ਰੁਪਏ ਤੇ ਮੈਂ ਆਪਦੇ ਕੋਲੋਂ ਪ੍ਰਾਈਵੇਟ ਬੰਦੇ ਰੱਖੇ ਨੇ, ਜਿਨ੍ਹਾਂ ਦੀ ਮੈਂ ਤਨਖਾਹ ਵੀ ਕੋਲੋਂ ਦੇ ਰਿਹਾ, ਬਿੱਲ ਲੋਕ ਦੇ ਨਹੀਂ ਰਹੇ।
ਵਾਲਿਆਂ ਵੱਲੋਂ ਆਰੋਪ ਲੱਗ ਰਹੇ ਨੇ ਤੁਸੀਂ ਵੋਟਾਂ ਦੀ ਰਾਜਨੀਤੀ ਕਰ ਰਹੇ ਹੋ, ਵੋਟਾਂ ਕਰਕੇ ਉਹਨਾਂ ਦੇ ਘਰਾਂ 'ਚ ਪਾਣੀ
ਰਾਜਨੀਤੀ ਕੋਈ ਹੈ ਹੀ ਨਹੀਂ।
ਇੱਥੇ ਬਹਿ ਜਾਇਆ ਕਰਨ ਤਾਂ ਪਾਣੀ ਛੁਡਾ ਲਿਆ।
ਨਹੀਂ ਨਹੀਂ ਬੱਚੇ, ਮੈਂ ਉਹਨਾਂ ਨੂੰ ਇਹ ਗੱਲ ਨਹੀਂ ਆਖੀ।
ਲਗਾਤਾਰ ਜਿਹੜਾ ਦੌਰ ਆ ਉਹ ਲੋਕ ਸਭਾ ਚੋਣਾਂ ਦਾ ਚੱਲਦਾ ਪਿਆ ਤੇ ਪਿੰਡਾਂ ਦੇ ਵਿੱਚ ਵੋਟਾਂ ਨੂੰ ਲੈ ਕੇ ਲਗਾਤਾਰ ਜਿਹੜੀ ਭੂਮਿਕਾ ਹੁੰਦੀ ਹੈ ਕਿ ਵੋਟ ਤੇ ਸਾਨੂੰ ਦਿਓਗੇ ਤਾਂ ਪਾਣੀ ਮਿਲ ਜਾਣਾ, ਨਹੀਂ ਤਾਂ ਪਾਣੀ ਦੇਣ ਦੇ ਤੋਂ ਵੀ ਇਨਕਾਰ ਕਰ ਦਿੰਦੇ ਨੇ ਸਰਪੰਚ ਪਿੰਡਾਂ ਦੇ। ਤਾਂ ਤਮਾਮ ਇਹਨਾਂ ਬੀਬੀਆਂ
6 ਦਿਨਾਂ ਤੋਂ ਰਾਜੇ ਪਾਣੀ ਛੱਡਦੇ ਆ, ਪਾਣੀ ਛੱਡਦੇ ਅੱਧਾ ਘੰਟਾ, ਇੱਕ ਫਾਰਮੈਲਿਟੀ ਪੂਰੀ ਕਰਦੇ ਆ, ਪਾਣੀ ਨਹੀਂ ਛੱਡਦੇ। ਜਦੋਂ ਅਸੀਂ ਇਹਨਾਂ ਨੂੰ ਆ ਕੇ ਇਹ ਪੁੱਛਦੇ ਆ, ਮੰਨ ਲਓ ਬਿੱਲ ਇੱਕ ਘਰ ਨੇ ਨਹੀਂ ਭਰਿਆ ਹੁੰਦਾ, 10 ਘਰਾਂ ਦਾ ਬਿੱਲ ਭਰਿਆ, ਇਹ ਸਾਨੂੰ ਇਹ ਕਹਿੰਦੇ ਆ, ਇਹ ਮੁੱਦਾ ਉਠਾਉਂਦੇ ਆ ਵੀ ਬਿੱਲ ਨਹੀਂ ਭਰਦੇ, ਅਸੀਂ ਪਾਣੀ ਨਹੀਂ ਛੱਡਦੇ। ਸਾਡੇ ਕੋਲੇ ਵੀਡੀਓ ਪਈਆਂ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜੇ ਅਸੀਂ 4 ਘੰਟੇ ਵੀ ਪਾਣੀ ਛੱਡਦੇ ਤੁਹਾਡੇ ਤਾਂ ਵੀ ਨਹੀਂ ਪਾਣੀ ਪਹੁੰਚਦਾ। ਤੇ ਅਸੀਂ ਇਹ ਗੱਲ ਕਹਿੰਦੇ ਆ ਵੀ ਸਾਡੇ 2 ਘੰਟੇ ਹੀ ਪਾਣੀ ਛੱਡਦੇ ਨੇ, 4 ਘੰਟੇ ਤਾਂ ਦੂਰ ਦੀ ਗੱਲ ਹੀ ਹੈ, ਪਰ ਇਹ ਪਾਣੀ ਨਹੀਂ ਛੱਡਦੇ ਸਾਨੂੰ। ਤੜਕੇ ਅਸੀਂ ਆ ਕੇ ਇਹਨਾਂ ਨੂੰ ਇਹ ਪੁੱਛਿਆ ਤੇ ਇਹਨਾਂ ਨੇ ਇਹੀ ਕਿਹਾ ਵੀ ਅਸੀਂ ਪਾਣੀ ਨਹੀਂ ਛੱਡਦੇ ਜਿੰਨਾ ਚਿਰ ਬਿੱਲ ਨਹੀਂ ਭਰਦੇ। ਇਹ ਸਰਦੀਆਂ ਦੇ ਵਿੱਚ ਇਹ ਮੁੱਦਾ ਕਿਉਂ ਨਹੀਂ ਉਠਾਉਂਦੇ? ਇਹ ਗਰਮੀਆਂ ਦੇ ਵਿੱਚ ਮੁੱਦਾ ਕਿਉਂ ਉਠਾਉਂਦੇ ਆ ਇਹ? ਹੁਣ ਪਾਣੀ ਦਾ ਇੰਨੀ ਪਾਬੰਦੀ ਹੋਈ ਪਈ ਆ ਪਾਣੀ ਦੀ, ਅਸੀਂ ਕੈਂਟਰ ਪਵਾਉਣੇ ਆ ਪਾਣੀ ਦੇ, 4-400, 5-500 ਰੁਪਈਆ ਲਾ ਕੇ ਭਾਖੜਾ ਤੋਂ ਮੰਗਾਉਣੇ ਅਸੀਂ, 900 ਰੁਪਈਏ ਦਾ ਕੈਂਟਰ ਪਵਾਉਣੇ ਆ। ਅਸੀਂ ਇਹਨਾਂ ਨੂੰ ਬਿੱਲ ਕਿਉਂ ਭਰੀਏ ਫਿਰ? ਜੇ ਅਸੀਂ ਬਿੱਲ ਭਰਾਂਗੇ, ਸਾਡੇ ਨਾਲ ਤਰੀਕ ਬੰਨ ਲੈਣ ਵੀ ਇੰਨੀ ਤਰੀਕ ਤੋਂ ਤੁਹਾਡੇ ਬੰਨੀ ਪਾਣੀ ਫੁੱਲ ਆਊਗਾ, ਆਪਦੇ ਬਿੱਲ ਕਰਾਉਣ, ਅਸੀਂ ਬਿੱਲ ਵੀ ਭਰਾਂਗੇ।
ਪਿੰਡ ਦੇ ਸਰਪੰਚ ਨਾਲ ਨਹੀਂ ਗੱਲ?
ਸਰਪੰਚ ਸਾਹਿਬ ਆਏ ਸੀ, ਆ ਕੇ ਇੱਥੇ ਬਸ ਕੁਰਸੀ ਤੇ ਬਹਿ ਗਏ। ਉਹਨੇ ਕੋਈ ਬੀਬੀਆਂ ਨੂੰ ਇਹ ਨਹੀਂ ਪੁੱਛਿਆ। ਉਹ ਸਮਾਂ ਦੀ ਪਤਾ ਕੀ ਕਹਿ ਕੇ ਗਏ ਆ ਜਾਣ ਲੱਗੇ ਵੀ ਅੱਧਾ ਘੰਟਾ ਇਹ ਆ ਕੇ ਇੱਥੇ ਬੈਠਿਆ ਕਰਨਗੀਆਂ, ਫਿਰ ਤੁਸੀਂ ਪਾਣੀ ਛੱਡ ਦਿਆ ਕਰੋ। ਦੇਖੋ ਅਸੀਂ ਵਿਹਲੀਆਂ ਜਾਂ ਸਾਨੂੰ ਘਰੇ ਕੋਈ ਕੰਮ ਹੀ ਹੈ ਨਹੀਂ ਵੀ ਅਸੀਂ ਅੱਧਾ ਘੰਟਾ ਇੱਥੇ ਵਾਟਰ ਬਾਕਸ 'ਚ ਮੱਥਾ ਟੇਕਿਆ ਕਰਾਂਗੇ ਆ ਕੇ, ਫੇਰ ਸਾਨੂੰ ਪਾਣੀ ਮਿਲਿਆ ਕਰੂਗਾ। ਇਹ ਕੀ ਹੱਲ ਹੋਊਗਾ ਇਹ?
ਸਰਪੰਚ ਦੇ ਘਰੇ ਨਹੀਂ ਪਾਣੀ?
ਕੀ ਪਤਾ ਹੁਣ ਸਾਨੂੰ।
ਜੇ ਉਹਨਾਂ ਦੇ ਜਾਂਦਾ ਫੇਰ ਹੀ ਨਹੀਂ ਅਗਲਾ ਉਹ ਕਰਦਾ। ਜੇ ਸਰਪੰਚ ਦੇ ਘਰੇ ਪਾਣੀ ਜਾਂਦਾ ਫੇਰ ਹੀ ਨਹੀਂ ਆਉਂਦਾ ਇੱਥੇ। ਕਿ ਗਲਤ ਗੱਲ ਆ? ਕਿਉਂਕਿ ਹੁਣ ਮੈਂ ਅੱਜ ਤਿੰਨ ਡਰਮ ਭਰਿਆ ਲੈ, ਜਵਾਕ ਸੀ ਨਿੱਕੇ ਨਿੱਕੇ 5, 5, 6 ਸਾਲਾਂ ਦੇ, ਕੀ ਕਰੂਗਾ ਬੰਦਾ? ਤੇ ਹੁਣ ਇਸ ਕਰਕੇ ਅਸੀਂ ਪਾਣੀ ਦੀ ਮੰਗ ਕਰ ਰਹੇ ਹਾਂ ਵੀ ਸਰਕਾਰ ਵੱਲੋਂ ਸਾਡੀ ਬੇਨਤੀ ਆਹੀ ਹੈ।
ਬਾਈ ਜੀ, ਪਾਣੀ ਦੀ ਸਮੱਸਿਆ ਨਾ ਚਾਰ ਚੁਫੇਰੇ ਹੈ, ਕੋਈ ਇਹ ਨਹੀਂ ਹੈਗਾ ਵੀ ਕਿਸੇ ਦੇ ਇੱਕ ਦੇ ਪਾਰਟੀਕੂਲਰ ਨਹੀਂ ਜਾਂਦਾ।
ਹਾਂ,
ਜਿੱਥੇ ਮਰਜ਼ੀ ਜਾ ਵੜੋ, ਪਿੰਡ 'ਚ ਕਿਸੇ ਘਰੇ ਜਾ ਵੜੋ, ਹਰ ਕਹਿੰਦਾ ਬਾਈ ਜੀ ਪਾਣੀ ਨਹੀਂ ਆਉਂਦਾ। ਜੇ ਉੱਦਾਂ ਨਰਸਿੰਗ ਕਲੋਨੀ ਜਾਂਦੇ, ਉਹ ਵੀ ਕਹਿੰਦੇ ਪਾਣੀ ਨਹੀਂ ਆਉਂਦਾ। ਹੁਣ ਪਾਣੀ ਦੀ ਦਿੱਕਤ ਕੀ ਹੈ? ਆਬਾਦੀ ਵੱਧ ਗਈ, ਕੁਛ ਉਹ ਹੈ, ਕੁਛ ਪਾਣੀ ਛੱਡਦੇ ਨਹੀਂ ਜਾਂ ਕੀ ਪ੍ਰੋਬਲਮ। ਇਸੇ ਕਰਕੇ ਅੱਜ ਸਵੇਰ ਦੇ ਬੈਠੇ, ਮੈਨੂੰ ਲੱਗਦਾ ਸਾਰੇ ਸਵੇਰ ਦੇ ਹੀ ਬੈਠੇ ਆ, ਸਾਰੇ ਸਵੇਰ ਦੇ ਬੈਠੇ ਆ, ਬੀਬੀਆਂ ਦਾ ਵਿਚਾਰੀਆਂ 7 ਵਜੇ ਕਿ 8 ਵਜੇ ਦੀਆਂ ਬੈਠੀਆਂ।
ਕੀ ਇਹ ਗੱਲ ਵੀ ਕਹਿ ਕੇ ਗਏ ਆ ਵੀ ਵੋਟ ਦੀ ਤੁਹਾਡੀ ਕੀ ਵੈਲਿਊ ਹੈ, ਵੋਟ ਕੀ ਚੀਜ਼ ਹੈ।
ਵੋਟਾਂ ਵਾਸਤੇ ਪਾਣੀ ਬੰਦ ਕੀਤਾ, ਵੋਟਾਂ ਵਾਸਤੇ ਪਾਣੀ ਬੰਦ।
ਸਾਡੀ ਤਾਂ ਵੋਟ ਦੀ ਵੀ ਵੈਲਿਊ ਹੈ ਨਹੀਂ, ਸਾਡੀ ਵੈਲਿਊ ਤਾਂ ਹੋਣੀ ਕੀ ਹੈ। ਸਾਨੂੰ ਕਹਿ ਕੇ ਗਏ ਆ ਸਾਡੇ ਸਾਰਿਆਂ ਦੇ ਮੂੰਹ ਤੇ, ਪਰ ਉਸ ਟਾਈਮ ਸਾਡਾ ਮੁੰਡਾ ਹੈ ਨਹੀਂ ਸੀ ਵੀਡੀਓ ਬਣਾਉਣ ਵਾਲਾ, ਮੁੰਡਾ ਘਰੇ ਗਿਆ ਹੋਇਆ ਸੀ। ਸਾਨੂੰ ਇਹ ਕਹਿ ਕੇ ਵੀ ਵੋਟ ਦੀ ਕਿੱਡੀ ਕੁ ਵੱਡੀ ਗੱਲ ਹੈ, ਸਾਡੀ ਤਾਂ ਵੋਟ ਦੀ ਵੈਲਿਊ ਵੀ ਹੈ ਨਹੀਂ। ਅਸੀਂ ਪਿੰਡ ਦੇ ਵਸਨੀਕ ਨਹੀਂ, ਜਾਂ ਸਾਡੀ ਲਾਈਨ ਕੱਟ ਦੇਣ ਵੀ ਤੁਹਾਨੂੰ ਪਿੰਡ ਚੋਂ ਪਾਣੀ ਨਹੀਂ ਮਿਲਦਾ, ਅਸੀਂ ਆਪਦੀਆਂ ਬੰਬੀਆਂ ਲਵਾ ਕੇ, ਬੰਬੀਆਂ ਤਾਂ ਅਸੀਂ ਲਾ ਹੀ ਰੱਖੀਆਂ ਘਰੇ, ਕੁਛ ਮਰਜ਼ੀ ਕਰੀਏ, ਪਰ ਸਾਨੂੰ ਇਸ ਗੱਲ ਦਾ ਜਵਾਬ ਮਿਲਣਾ ਚਾਹੀਦਾ।
ਸਾਨੂੰ ਕਹਿੰਦੇ ਪਿੰਡ 'ਚ ਹੈ ਹੀ ਨਹੀਂ ਗਾ।
ਵਾਟਰ ਬਾਕਸ ਵਾਲਾ ਮੁੰਡਾ ਇਹਨਾਂ ਦੇ ਇਸ਼ਾਰੇ ਤੇ ਕੰਮ ਕਰਦਾ। ਜੇ ਇਹ ਕਹਿੰਦੇ ਆ ਵੀ ਇੱਧਰ ਲਾਈਨ 'ਚ ਅੱਧਾ ਘੰਟਾ ਪਾਣੀ ਛੱਡਣਾ ਤਾਂ ਅੱਧਾ ਘੰਟਾ ਛੱਡਦਾ, ਜੇ ਕਹਿੰਦੇ ਘੰਟਾ ਛੱਡਣਾ ਘੰਟਾ ਛੱਡਦਾ, ਉਹ ਸਾਡੇ ਬੰਨੀ ਪੂਰਾ ਪਾਣੀ ਛੱਡਦਾ ਹੀ ਨਹੀਂ। ਤੇ ਡੱਗੀਆਂ ਦਾ ਹਾਲ ਦੇਖ ਲਓ, ਡੱਗੀਆਂ ਦੇ ਵਿੱਚ ਮੈਂ ਕਹਿੰਦੀ ਪਸ਼ੂ ਵੀ ਪਾਣੀ ਨਹੀਂ ਪੀਂਦਾ ਜਿਹੋ ਜਿਹਾ ਅਸੀਂ ਪਾਣੀ ਪੀਂਦੇ। ਐਡੀਆਂ ਗੰਦੀਆਂ
ਕਿੰਨਾ ਗੰਦ ਮਾਰ ਰੱਖਿਆ ਹੈਗਾ ਵਿੱਚ, ਘਾਹ ਹੀ ਘਾਹ। ਕੋਈ ਚੱਜ ਦਾ ਪਾਣੀ ਹੋਵੇ, ਪੀਣ ਵਾਲਾ ਪਾਣੀ ਤਾਂ ਚੱਜ ਦਾ ਹੋਣਾ ਚਾਹੀਦਾ। ਉਹਦੇ ਵਿੱਚ ਵੀ ਇੰਨਾ ਇੰਨਾ ਕੋਹੜ ਚੱਲਿਆ ਪਿਆ ਹੈਗਾ ਜਿਹੜਾ ਪਾਣੀ ਹੈਗਾ।
ਤੁਸੀਂ ਡੱਗਿਆ ਚੈੱਕ ਕਰ ਸਕਦੇ ਹੈਗੇ ਆਪ। ਦੇਖੋ ਵੀ ਪਾਣੀ ਕਿਹੋ ਜਿਹਾ ਪਿਆਉਂਦੇ ਹੈਗੇ ਆ। ਸਿੱਧਾ ਉਹਦੇ ਤੋਂ ਲਾ ਰੱਖਿਆ ਹੈਗਾ, ਡੱਗੀ ਚੋਂ ਸਿੱਧਾ ਨਾਲ ਕੱਢਦਾ ਹੈਗਾ।
ਪਿੰਡ ਡੂਮਵਾਲੀ ਦੇ ਵਿੱਚ ਕੋਈ ਇੱਕ ਦੂਜੇ ਦੇ ਗੁੱਟਬਾਜ਼ੀ ਕਰਕੇ ਆਈ ਹੋਰ?
ਇਹ ਸਾਨੂੰ ਕੋਈ ਪਤਾ ਨਹੀਂ ਕਾਕੇ। ਸਾਡੀ ਤਾਂ ਪਾਣੀ ਦੀ ਸਮੱਸਿਆ ਦੇਖੋ ਵੀ ਪਾਰਟੀ ਬਾਜ਼ੀਆਂ ਹੈਗੀਆਂ ਇਹ ਵੱਡੇ ਬੰਦਿਆਂ ਦੀਆਂ, ਸਾਡੀ ਕੋਈ ਪਾਰਟੀ ਬਾਜ਼ੀ ਨਹੀਂ।
ਸਾਨੂੰ ਤਾਂ ਪਾਣੀ ਦੀ ਸਮੱਸਿਆ ਹੈ, ਸਾਨੂੰ ਕੋਈ ਲੋੜ ਹੈ ਕਿਸੇ ਨਾਲੋਂ ਕਰਨ ਦੀ, ਨਾ ਸਾਨੂੰ ਕੋਈ ਪਾਰਟੀ ਬਾਜੀ ਦੀ ਹੈ।
ਸਾਡੀ ਕਾਹਦੀ ਪਾਰਟੀ ਬਾਜ਼ੀ ਹੈ? ਸਾਡੇ ਤਾਂ ਉਹੀ ਹੈ, ਸਾਡਾ ਤਾਂ ਜਿਹੜਾ ਕੋਈ ਸਾਨੂੰ ਮਸਲਾ, ਇਹਦਾ ਮਸਲਾ ਹੱਲ ਕਰੂਗਾ।
ਜਿਹੜਾ ਮਦਦ ਕਰੂਗਾ।
ਅਸੀਂ ਤਾਂ ਉਹੀ ਤੜਕੇ ਦੇ ਅਸੀਂ ਘਰੋਂ ਨਿਕਲੇ ਭੁੱਖੇ ਤੇ ਆਏ, ਸਾਰੇ ਪਿੰਡ ਦੇ ਵਿੱਚ ਅਸੀਂ ਚੱਕਰ ਲਾਇਆ, ਸਾਰੇ ਪਿੰਡ ਦੇ ਅਸੀਂ ਗੂਠੇ ਲਵਾਏ ਆ ਜਿਨ੍ਹਾਂ ਜਿਨ੍ਹਾਂ ਦੇ ਘਰੇ ਪਾਣੀ ਨਹੀਂ ਜਾਂਦਾ। ਜੇ ਸਾਡਾ ਮਸਲਾ ਨਾ ਹੱਲ ਹੋਇਆ, ਅਸੀਂ 2 ਤਰੀਕ ਨੂੰ ਬੀਡੀਓ ਦਫ਼ਤਰ ਜਾਵਾਂਗੇ, ਅਸੀਂ ਧਰਨਾ ਵੀ ਲਾਵਾਂਗੇ, ਜਿੱਥੋਂ ਤੱਕ ਸਾਥੋਂ ਪਹੁੰਚਿਆ ਗਿਆ ਅਸੀਂ ਪਹੁੰਚਾਂਗੇ। ਅਸੀਂ ਕਿਸੇ ਤੋਂ ਡਰਦੇ ਨਹੀਂ। ਜੇ ਕੋਈ ਪਿੰਡ ਦਾ ਸਾਨੂੰ ਆਖੇ ਵੀ ਦਬਾ ਲੂਗਾ, ਅਸੀਂ ਦਬਣ ਵਾਲੇ ਵੀ ਹੈ।
ਦੇ ਅੰਡਰ 'ਚ ਵਾਟਰ ਵਰਕ ਸੀਗੇ, ਕਿਸੇ ਨੇ ਕੋਈ ਸਫਾਈ ਨਹੀਂ ਕਰਾਈ, ਕਦੇ ਪਾਣੀ ਫਿਲਟਰ ਨਹੀਂ ਕਰਿਆ, ਸਿੱਧਾ ਪਾਣੀ ਟੈਂਕੀ ਤੇ ਚੜ੍ਹਦਾ ਉਵੇਂ ਹੀ ਜਾਂਦਾ। ਠੀਕ ਹੈ, ਉਵੇਂ ਲੋਕ ਬਿਮਾਰੀਆਂ ਨਾ ਪਏ ਆ ਘਰਾਂ 'ਚ, ਵੇਖ ਲਓ ਜਾ ਕੇ, ਇੱਕ ਹਰੇਕ 'ਚ ਇੱਕ ਅੱਧਾ ਕੋਈ ਬਿਮਾਰ ਆ ਬੰਦਾ। ਕਿਸੇ ਦੇ ਕੋਈ ਸਫਾਈ ਨਹੀਂ ਪਾਣੀ ਦੀ, ਕੋਈ ਨਹੀਂ, ਫਿਲਟਰ ਬਣਦੇ ਆ, ਸਾਰੇ ਬੰਦ ਪਏ ਹੋਣ, ਕਿਸੇ ਨੇ ਫਿਲਟਰ ਸਾਫ਼।
ਮੌਜੂਦਾ 2 ਸਾਲਾਂ ਦੀ ਸਰਕਾਰ ਦੇ ਵਿੱਚ ਕੁਝ ਹੋਇਆ?
2 ਸਾਲਾਂ ਦੀ ਸਰਕਾਰ ਕੀ ਹੈ ਜੀ, ਪੰਚਾਇਤ ਤਾਂ ਪਰ ਕਾਂਗਰਸ ਦੇ ਹੀ ਸਰਪੰਚ ਤਾਂ ਸਰਪੰਚਾਂ ਦੇ ਅੰਡਰ ਸੀ, ਸਰਕਾਰ ਦੇ ਅੰਡਰ ਤਾਂ ਕੁਛ ਆਊਗਾ ਤਾਂ ਫੇਰ ਹੀ ਸਰਕਾਰ ਕਰੂ ਨਾ।
ਕੀ ਉਹ ਕਿਸੇ ਨਿਗਰਾਨੀ ਹੇਠ ਹੈ ਨਹੀਂ?
ਕੁਛ ਨਹੀਂ ਜੀ, ਇੱਥੇ ਪੰਚਾਇਤਾਂ ਅੰਡਰ ਆ, ਪੰਚਾਇਤ ਦੇ ਹੀ ਬੰਦੇ ਰੱਖੇ ਹੋਏ ਆ ਦੋ ਪਹਿਲਾਂ ਦੇ, ਉਹੀ ਬੰਦੇ ਆ ਹਜੇ, ਸਾਰਾ ਕਮੇਟੀ ਉਹਨਾਂ ਦੀ ਹੈ ਹਜੇ, ਨਵੇਂ ਬੰਦਿਆਂ ਦੀ ਨਵੀਂ ਸਰਕਾਰ ਦਾ ਕੋਈ ਦੇਣ ਲੈਣ ਨਹੀਂ।
ਵੀਡੀਓ ਲੈ ਲਓ ਜਿਹੜੀ ਲੈਣੀ ਆ ਤਾਂ।
ਫਿਲਟਰ ਦਿਖਾਉਂਦੇ ਆ ਉਧਰ ਫਿਲਟਰ
ਆਹ ਦੇਖ ਲਾ, ਵੀਡੀਓ ਆ ਸਾਰੀ ਡੱਗੀਆਂ ਦੀ, ਆ ਦੇਖ ਲਓ। ਟਾਈਮ ਵੀ ਦਿਖਾਈ ਜਾਂਦੇ ਆ, ਦੇਖ ਲਓ 7:38 ਦਾ ਟਾਈਮ ਆ, ਚੈੱਕ ਕਰ ਲਓ।
ਜਿਹੜੇ ਤਾਂ ਹੁਣ ਆਏ ਆ ਚੰਗੇ ਘਰ ਆ ਗਏ, ਉਹਨਾਂ ਦੇ ਤਾਂ ਆਰਓ ਲੱਗੇ ਆ। ਜਿਹੜੇ ਚੰਗੇ ਘਰ ਆ, ਸਾਡੇ ਆਰਓ ਲਾ ਰੱਖੇ ਆ, ਉਹਨਾਂ ਦੇ ਤਾਂ ਆਰਓ ਲੱਗੇ ਆ ਸਾਰੇ, ਜਿਹੜੇ ਸਰਦੇ ਘਰ ਆ।
ਕੋਈ ਨਹੀਂ, ਆਇਓ ਵੇਖ ਹੀ ਲੈਂਦੇ ਆ।
ਠੀਕ ਹੈ, ਜਿਹੜੇ ਗਰੀਬ ਬੰਦੇ ਆ, ਜਿਹੜੇ ਪਾਣੀ ਵੀ ਨਹੀਂ ਜਾਂਦਾ, ਆਰਓ ਕਿੱਥੋਂ ਲਵਾ ਲੈਣਗੇ? ਬਸ ਬੁਰਾ ਹਾਲ ਹੋਇਆ ਪਾਣੀ ਦਾ। ਇਹ ਵੀ ਪਹਿਲਾਂ ਵੀ 2 ਸਾਲ ਪਹਿਲਾਂ ਵੀ ਰੌਲਾ ਹੋਇਆ ਸੀ, ਇਹ ਪਹਿਲਾਂ ਵੀ ਬੁੜੀਆਂ ਇਕੱਠੀਆਂ ਹੋ ਕੇ ਆਈਆਂ ਸੀ, ਉਦੋਂ ਹੀ ਬਸ ਇਹੀ ਕਲੇਸ਼ ਰਿਹਾ ਤੇ ਫੇਰ ਕੁਛ ਨਹੀਂ ਹੋਇਆ।
ਅੱਗੇ ਭਰੇ ਹੁੰਦੇ ਸੀ ਜਦੋਂ ਦੂਜਾ ਇੱਕ ਹੋਰ ਭਾਈ ਰਹਿੰਦਾ ਸੀ, ਉਦੋਂ ਭਰੇ ਹੀ ਹੁੰਦੇ ਸੀ ਪਾਣੀ ਦੇ ਵਿੱਚ। ਅਸੀਂ ਆਪ ਬੱਜਰੀ ਧੋ ਧੋ ਕੇ ਜਾਂਦੀਆਂ ਹੁੰਦੀਆਂ ਸੀ। ਅਸੀਂ ਦਿਹਾੜੀ ਤੇ ਆਉਂਦੀਆਂ, ਨਰੇਗਾ ਤੇ ਆਉਂਦੀਆਂ, ਬੱਜਰੀ ਧੋ ਕੇ ਜਾਂਦੀਆਂ। ਹੁਣ ਕਦੇ ਇਹ ਜਿਹਾ ਕੁਛ ਵੇਖਿਆ ਹੀ ਨਹੀਂ ਵੀ ਕਦੇ ਜਾਂ ਇਹਨੂੰ ਧੋ ਕੇ ਬੱਜਰੀ ਨੂੰ ਪਾਣਗੇ। ਪਰ ਚੰਗਾ ਪਾਣੀ 4 ਦਿਨ ਪਾਣੀ ਟੈਂਕੀ 'ਚ ਪਿਆ ਰਿਹਾ, ਤੀਜੇ ਦਿਨ ਮੁਸ਼ਕ ਆਉਣ ਲੱਗ ਜਾਂਦਾ ਹੈ। ਪਾਣੀ ਪੀਣੋਂ ਹਟ ਜਾਂਦੇ ਹੈਗੇ, ਕਹਿ ਦਿੰਦੇ ਇਹ 'ਚ ਬਰਫ ਸਿੱਟ ਕੇ ਇਹਨੂੰ ਹੋਰ ਭਰ ਲਓ, ਇੰਨਾ ਮੁਸ਼ਕ ਆਉਂਦਾ ਪਾਣੀ 'ਚ। ਆਹ ਦੇਖੋ ਗੰਦ ਕਿੰਨਾ ਵਿੱਚ ਪਿਆ ਹੈਗਾ।
ਹਨਾ, ਇਹ ਕਿਸੇ ਦੀ ਜੱਦੀ ਹੈ ਜਾਂ ਤਾਂ ਗੱਲ ਤਾਂ
ਉਧਰ ਗੱਲ ਕਰੋ, ਗੱਲ ਕਰੋ।
ਦੇਖੋ ਜੀ, ਪਾਣੀ ਦਿੱਤੇ ਬਾਅਦ ਮੈਂ ਸਰਪੰਚ ਰਿਹਾ, ਅਸੀਂ 10 ਸਾਲ ਚਲਾਤਾ ਇਹਨੂੰ। ਆ ਸਾਰਾ ਪਿੰਡ ਖੜਾ, ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇ, ਠੀਕ ਹੈ। ਇਹ ਹੁਣ ਇਹ ਬਹਾਨਾ ਹੀ ਇਹ ਮਾਰਦੇ ਆ ਵੀ ਇਹਨਾਂ ਨੇ ਜੀ ਅਕਾਲੀ ਦਲ ਚ ਪਾਣੀ ਦਿੱਤਾ, ਅਸੀਂ ਕੌਣ ਦੇ ਨਾਲੇ ਸਰਕਾਰਾਂ ਲੈ ਗਈਆਂ ਭਾਈ।
ਅਕਾਲੀ ਦਲ।
ਮੈਂ ਅਕਾਲੀ ਦਲ ਚ ਸੀਗਾ ਜਦੋਂ ਸਰਪੰਚ ਸੀ, ਪਿਛਲੇ ਗੇੜੇ ਮੈਂ ਹੀ ਸੀਗਾ, ਠੀਕ ਹੈ। ਅਗਲੇ ਪਾਣੀ ਲੈ ਕੇ ਉਹ ਕਹਿੰਦੇ ਨਰਸਿੰਘ ਕਲੋਨੀ ਵੀ ਤੁਸੀਂ ਬੰਨੀ ਹੈ, ਅਸੀਂ ਇਹ ਪਾਣੀ ਕਿੱਥੋਂ ਲੈਣ? ਚਲੋ ਉਹ ਵੀ ਹੋਈ ਨਹੀਂ ਬੜੀ, ਫਿਰ ਕੋਈ ਐਂ ਤਾਂ ਨਹੀਂ ਬੰਦਾ ਕਹਿੰਦਾ ਵੀ ਡੂਮ ਵਾਲੀ ਚ ਨਾ ਪਾਣੀ ਦਿਓ, ਜੇ ਕਲੋਨੀ ਦਿੱਤਾ ਤਾਂ ਬਾਅਦ ਚ ਕਲੋਨੀ ਦੇ ਦਿਓ, ਪਹਿਲਾਂ ਪਿੰਡ ਨੂੰ ਦੇ ਦਿਓ। ਕੋਈ ਪਾਣੀ ਦੀ ਸਮੱਸਿਆ ਤਾਂ ਹੈ ਨਹੀਂ ਇੱਥੇ, ਡੱਗਿਆਂ 'ਚ ਬਥੇਰਾ ਪਾਣੀ ਹੈ, ਹਨਾ। ਇਹਦਾ ਇੱਕ ਬਹਾਨੇਬਾਜ਼ੀ ਹੈ ਇਹਦਾ ਇੱਕ। ਹਾਂ, ਵੀ ਜਾਂ ਤਾਂ ਜਦੋਂ ਅਸੀਂ ਪਾਣੀ ਦਿੱਤਾ 10 ਸਾਲ ਉਦੋਂ ਸਾਡਾ ਸਿਸਟਮ ਰੁਕਦਾ ਤਾਂ ਅਸੀਂ ਲਾਂਭੇ ਦੇ ਹੱਕਦਾਰ ਸੀਗੇ।
ਨਾਲੇ ਪਾਣੀ ਫਿਲਟਰ ਕਰਕੇ ਦਿੰਦੇ ਸੀ ਨਾ, ਐ ਨਹੀਂ।
ਹਾਂ ਹਾਂ, ਕਦੇ ਹੀ ਨਹੀਂ। ਹਾਂ ਵੀ ਗੱਲ ਇਹ ਆ ਵੀ ਹੁਣ ਚੌਧਰਾਂ ਚਾਹੀਦੀਆਂ ਹਰ ਇੱਕ ਬੰਦੇ ਨੂੰ, ਆਉਣਾ ਇੱਥੇ ਹੈ ਹੀ ਨਹੀਂ ਕਿਸੇ ਨੇ। ਉਹੋ ਜਿਹੇ ਸਾਡੇ ਗਰੀਬ ਹੈ, ਹੈਂ। ਆਹ 4 ਦਿਨ ਹੋਊਗਾ, ਨਾਲੇ ਵੋਟਾਂ ਉਹਨਾਂ ਨੂੰ ਪਾਉਣਗੇ, ਸਾਰਾ ਕੁਝ ਹੋਊਗਾ। ਮੈਂ ਮੂੰਹ ਤੇ ਕਹਿੰਦਾ ਸਾਰੇ ਪਿੰਡ ਦੇ, ਹਨਾ। ਅਗਲਾ ਮੁੜ ਕੇ ਬਾਤ ਨਹੀਂ ਪੁੱਛਦਾ, ਤਾਂ ਸਾਡੇ ਵਰਗੇ ਨੂੰ ਤਾਂ ਖਿੱਚ ਵੀ ਲਊ ਅਗਲਾ ਵੀ ਆ ਜਾਓ ਭਾਈ। ਗੱਲ ਤਾਂ ਇਹ ਹੈ, ਕਰਨਗੇ, ਕਿਸੇ ਨੇ ਕਿਸੇ ਨੂੰ ਪੁੱਛਣਾ ਨਹੀਂ।
ਜਿਹੜਾ ਸਾਡੇ ਵਾਟਰ ਵਰਕਸ ਦਾ ਰੌਲਾ ਵੀ, ਸਾਡਾ ਵਾਟਰ ਵਰਕਸ ਬੜਾ ਛੋਟਾ ਕਪੈਸਿਟੀ ਦਾ ਹੈ, 150-200 ਕਨੈਕਸ਼ਨ ਵਾਲਾ ਹੈ ਤੇ ਹੁਣ ਇਸ ਤੇ ਮੌਜੂਦਾ 700-800 ਕਨੈਕਸ਼ਨ ਹੋਏ ਹੋਏ ਹੈ। ਜਦੋਂ ਪਹਿਲੇ ਸੀਗੇ ਇਹਦੇ ਐਮਪੀ ਦੇ ਇਲੈਕਸ਼ਨ, ਜਦੋਂ ਖੜੀ ਹੋਈ ਹੈ ਹਰਸਿਮਰਤ, ਉਦੋਂ ਉਸ ਤੋਂ ਨਰਸਿੰਘ ਕਲੋਨੀ ਵਾਲਿਆਂ ਨੇ ਪਾਣੀ ਦੀ ਮੰਗ ਕੀਤੀ, ਉਹਨੇ ਚੱਕ ਕੇ ਸਾਡੇ ਹੀ ਵਾਟਰ ਵਰਕਸ ਦੇ ਵਿੱਚੋਂ 4 ਇੰਚ ਦੀ ਪਾਈਪ ਲਾਈਨ ਉਹਨਾਂ ਨੂੰ ਪਾਈ। ਨਰਸਿੰਘ ਕਲੋਨੀ ਦੇ ਵਿੱਚ ਸਾਡੇ ਨਾਲੋਂ ਵੱਧ ਕਨੈਕਸ਼ਨ ਹੈ 400। ਸਾਡੇ ਜਿਹੜੇ ਵਾਟਰ ਵਰਕਸ ਦੀ ਕਪੈਸਿਟੀ ਬੜੀ ਛੋਟੀ ਹੈ, ਉਹਦੇ ਅਸੀਂ 9 ਜ਼ੋਨ ਬਣਾਏ ਹੋਏ ਆ ਪਾਣੀ ਛੱਡਣ ਵਾਸਤੇ ਤੇ 9-900 ਰੁਪਏ, 9-9 ਹਜ਼ਾਰ ਰੁਪਏ ਤੇ ਮੈਂ ਆਪਦੇ ਕੋਲੋਂ ਪ੍ਰਾਈਵੇਟ ਬੰਦੇ ਰੱਖੇ ਹੋਏ, ਜਿਨ੍ਹਾਂ ਦੀ ਮੈਂ ਤਨਖਾਹ ਵੀ ਕੋਲੋਂ ਦੇ ਰਿਹਾ, ਬਿੱਲ ਲੋਕ ਦੇ ਨਹੀਂ ਰਹੇ, ਸਮਝ ਗਏ? ਤੇ ਉਹ ਬੜਾ ਮੁਸ਼ਕਲ ਹੋ ਜਾਂਦਾ ਹੈ ਕਿਉਂਕਿ 9 ਜ਼ੋਨ ਬਣੇ ਹੋਏ ਆ। 9 ਜ਼ੋਨਾਂ 'ਚ ਜੇ ਅਸੀਂ ਡੇਢ ਡੇਢ ਘੰਟਾ ਪਾਣੀ ਵੀ ਛੱਡੀਏ ਤਾਂ 14-15 ਘੰਟੇ ਡਿਊਟੀ ਦੇਣੀ ਪੈਂਦੀ।
ਜਿਹੜੇ ਦੋ ਬੰਦੇ ਰੱਖੇ ਉਹਨਾਂ ਦੀ ਤਨਖਾਹ ਵੀ ਪੂਰੀ ਨਹੀਂ ਹੁੰਦੀ। ਮੈਂ ਅੱਜ ਵੀ ਜਿਹੜੇ ਅਫਸਰਾਨ ਹੈ, ਐਕਸੀਅਨ, ਐਸਡੀਓ, ਜੇਈ ਸਾਹਿਬ, ਉਹਨਾਂ ਨੂੰ ਬੇਨਤੀ ਕਰਕੇ ਹਟਿਆ ਵੀ ਜਦੋਂ ਮੇਰੀ ਪੰਚਾਇਤ ਨਹੀਂ ਰਹੀ, ਇਹਨੂੰ ਆਪਦੇ ਨੂੰ ਸੰਭਾਲੋ। ਮੈਂ ਤਾਂ ਤਨਖਾਹ ਵੀ ਉਹਨਾਂ ਨੂੰ ਕੋਲੋਂ ਦੇ ਰਿਹਾ। ਜਿਹੜਾ ਇੱਕ ਮੁਲਾਜ਼ਮ ਹੈ, ਉਹਨੂੰ 20,000 ਰੁਪਇਆ ਉਹਦੇ ਵਿਆਹ ਤੇ ਦਿੱਤਾ, ਦੂਜੇ ਨੂੰ 20,000 ਦਿੱਤਾ ਆਪਦੇ ਕੋਲੋਂ, ਸਮਝੀਏ? ਤੇ ਉਹਦੀ ਤਨਖਾਹ ਨਹੀਂ ਪੂਰੀ ਆ ਰਹੀ। ਹੁਣ ਉਹ ਦੋ ਬੰਦੇ ਕਿਵੇਂ ਡਿਊਟੀ ਦੇ ਸਕਦੇ? ਤੇ ਨੌ
ਸਰ, ਪਿੰਡ ਵਾਲਿਆਂ ਵੱਲੋਂ ਆਰੋਪ ਲੱਗ ਰਹੇ ਨੇ ਤੁਸੀਂ ਵੋਟਾਂ ਦੀ ਰਾਜਨੀਤੀ ਕਰ ਰਹੇ ਹੋ, ਵੋਟਾਂ ਕਰਕੇ ਉਹਨਾਂ ਦੇ ਘਰਾਂ 'ਚ ਪਾਣੀ।
ਵੋਟਾਂ ਦੀ ਰਾਜਨੀਤੀ ਕੋਈ ਹੈ ਹੀ ਨਹੀਂ ਬੱਚੇ, ਨਾ ਕਿਸੇ ਨੇ ਵੋਟਾਂ ਦਾ ਆਖਿਆ ਕਿਸੇ ਨੂੰ। ਉਹ ਤਾਂ ਐਵੇਂ ਲੋਕ ਬਣਾ ਰਹੇ ਵੀ ਵੋਟਾਂ ਦੀ ਰਾਜਨੀਤੀ ਹੈ, ਦੂਜੀ ਪਾਰਟੀ ਵਾਲੇ ਉਹਨਾਂ ਨੂੰ ਚੱਕ ਰਹੇ ਆ ਬਿਨਾਂ ਮਤਲਬ ਤੋਂ। ਕਿਸੇ ਦਾ ਅਸੀਂ ਪਾਣੀ ਕਦੇ ਕਿਸੇ ਦਾ ਰੋਕਿਆ ਹੀ ਨਹੀਂ ਪਾਣੀ, ਨਾ ਅਸੀਂ ਰੋਕੀਏ ਪਾਣੀ।
ਅਰੇ ਤੁਹਾਡੀ ਵੋਟ ਦੀ ਕੀ ਵੈਲਿਊ ਹੈ? ਤੇ ਪਾਣੀ ਲੈਣਾ ਤੇ ਬੁੜੀਆਂ ਆ ਕੇ ਇੱਥੇ ਬਹਿ ਜਾਇਆ ਕਰਨ ਤੇ ਪਾਣੀ ਛੁਡਾ ਲਿਆ।
ਨਹੀਂ ਨਹੀਂ ਬੱਚੇ, ਮੈਂ ਉਹਨਾਂ ਨੂੰ ਇਹ ਗੱਲ ਨਹੀਂ ਆਖੀ। ਉਹ ਕਹਿੰਦੇ ਵੀ ਜਿਹੜਾ ਸਾਡੇ ਵਾਲੇ ਪਾਸੇ 3 ਘੰਟੇ ਪਾਣੀ ਛੱਡਿਆ ਕਰੋ। ਮੈਂ ਕਿਹਾ ਬੱਚੇ, 3 ਘੰਟੇ ਪਾਣੀ ਛੱਡ ਕੇ ਜਿਹੜੇ 9 ਜ਼ੋਨ ਬਣੇ ਵੇ ਆ, ਫਿਰ ਉਹਨਾਂ ਨੂੰ ਵਾਸਤੇ 27 27 ਘੰਟੇ ਚਾਹੀਦੇ ਆ 9 ਜ਼ੋਨਾਂ ਨੂੰ ਪਾਣੀ ਦੇਣ ਵਾਸਤੇ, ਜੋ ਇੱਕ ਇੱਕ ਜ਼ੋਨ ਤੇ 3 ਘੰਟੇ ਲੱਗਦੇ ਆ, ਸਮਝੇ? ਜੇ ਤੁਹਾਨੂੰ ਨਹੀਂ ਤਸੱਲੀ, ਤੁਸੀਂ ਆਪਦਾ ਕੋਲੇ ਆ ਕੇ ਛਡਵਾ ਲਿਆ ਕਰੋ, ਤੁਹਾਡਾ ਪੂਰਾ ਹੋ ਜਾਊਗਾ। ਆਹ ਗੱਲ।